ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਤਿੰਨ ਵੈੜਾਂ ਆ ਗਈਆਂ ਵੀਰੇ, ਤਿੰਨ ਦੀਆਂ ਤਿੰਨ ਚੰਗੀਆਂ ਟੌਪ ਕਲਾਸ ਨੇ, ਤਾਜ਼ੀਆਂ ਸੂਈਆਂ। ਆਓ ਵੀਰ ਜੀ, ਇਹਨਾਂ ਬਾਰੇ ਲਈਏ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਕੀ ਹਾਲ ਚਾਲ ਵੀਰ ਜੀ?
ਕਿਰਪਾ ਵਾਹਿਗੁਰੂ ਦੀ, ਤੁਸੀਂ ਸੁਣਾਓ ਕੀ ਹਾਲ ਚਾਲ ਜੀ?
ਵਧੀਆ ਵੀਰ ਜੀ, ਵਧੀਆ।
ਚਲੋ ਵਧੀਆ ਹੀ ਚਾਹੀਦਾ ਜੀ।
ਹਾਂਜੀ, ਨਾਂ ਦੱਸੋ ਵੀਰ ਜੀ ਆਪਣਾ।
ਨਾਮ ਵੀਰ ਜੀ ਆਪਣਾ ਗੁਰਜਿੰਦਰ ਜੀ, ਤੇ ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ ਜੇ, ਪਿੰਡ ਬੱਜੂਮਾਨ ਜੇ।
ਹਾਂਜੀ,
ਤੇ ਬੱਜੂਮਾਨ ਪਿੰਡ ਰਹਿ ਜਾਂਦਾ ਜੇ, ਜੈਂਤੀਪੁਰ ਅੱਡਾ ਨੇੜੇ ਜੇ, ਅੰਮ੍ਰਿਤਸਰ ਤੋਂ ਪਠਾਨਕੋਟ ਹਾਈਵੇ ਆ ਨਾ, ਇਹਦੇ ਉੱਪਰ ਹੀ ਅੱਡਾ ਜੈਂਤੀਪੁਰ, ਉਹ ਆਪਾਂ ਨੂੰ ਸਾਰਾ ਇੱਕ ਕਿਲੋਮੀਟਰ ਆ।
ਠੀਕ ਹੈ। ਹਾਂਜੀ, ਇੱਕ ਕਿਲੋਮੀਟਰ ਇੱਥੋਂ ਜੈਂਤੀਪੁਰ ਅੱਡਾ।
ਹਾਂਜੀ, ਉਹ ਇੱਕ ਕਿਲੋ ਜੈਂਤੀਪੁਰ ਅੱਡਾ। ਹਾਂਜੀ ਹਾਂਜੀ
ਠੀਕ ਹੈ ਵੀਰੇ। ਤਾਂ ਆਪਣੇ ਕੋਲ ਆ ਗਈਆਂ ਵੈੜਾਂ ਆ ਗਈਆਂ ਅੱਜ ਚੰਗੀਆਂ।
ਹਾਂਜੀ, ਤਿੰਨੇ ਸੂਈਆਂ ਜੀ।
ਠੀਕ ਹੈ ਵੀਰੇ, ਫੋਨ ਨੰਬਰ ਵੀ ਦੱਸ ਦੇਣਾ।
ਫੋਨ ਨੰਬਰ ਜੀ ਪਚਾਨਵੇਂ ਨੌ ਅਠਾਈ ਪੰਦਰਾਂ ਛੇ ਪਝੱਤਰ।
ਠੀਕ ਹੈ ਜੀ।
ਹਾਂਜੀ ਹਾਂਜੀ, ਸੂਈਆਂ ਆਹ ਰਾਤ ਦੀ ਸੂਈ ਜੇ।
ਤਿੰਨੇ ਵੈੜਾਂ ਸੂਈਆਂ ਆ ਗਈਆਂ ਹਨਾ ਜੀ? ਬਿਲਕੁਲ। ਅੱਛਾ, ਇਹ ਰਾਤ ਦੀ ਸੂਈ ਵੈੜ।
ਹਾਂਜੀ, ਰਾਤ ਦੀ ਸੂਈ ਜੇ, ਪਰ ਦੂਜਾ ਸੂਆ ਜੇ, ਮੂੰਹ ਤੋਂ ਛੇ ਦੰਦ ਜੇ।
ਠੀਕ ਹੈ ਵੀਰੇ। ਛਿੱਗੀ ਆ।
ਹਾਂ, ਸਿੱਗੀ ਜੇ, ਰਿਕਾਰਡ ਕੂੜ ਚੰਗਾ ਹੈ, ਸੀਲਸ ਲੱਗ ਗਿਆ।
ਠੀਕ ਹੈ। ਅਸੀਸ ਲੱਗ ਗਿਆ।
ਹਾਂ, ਸੀਲਸ ਲੱਗ ਗਿਆ, ਠੰਡੀ
ਕਿਆ ਬਾਤ ਆ। ਵੇਖੋ ਵੀਰਿਓ, ਬਹੁਤ ਘੱਟ ਵੇਖਣ ਨੂੰ ਪਸ਼ੂ ਇਹ ਜਿਹਾ ਮਿਲਦਾ, ਠੰਡਾ ਸੀਲ, ਸਾਹੀਵਾਲ ਚ ਆ ਗਈ ਪਿਓਰ ਹਨਾ ਵੀਰੇ?
ਗੁਲਾਬੀ ਥਣ, ਨਾੜਾ ਨੂੰ ਨਾੜਾ ਨੂੜਾ ਵੇਖੋ। ਹਾਂਜੀ, ਸਾਹੀਵਾਲ ਕੋ ਜਰਸੀ ਦਾ ਪੱਖ ਜਿਹਾ ਲੈ ਗਿਆ।
ਕੋਈ ਜਰਸੀ ਦਾ ਤੇ ਸਾਹੀਵਾਲ ਦਾ ਪੱਖ ਰੱਖ ਗਈ ਹਨਾ ਜੀ।
ਹਾਂਜੀ,
ਠੀਕ ਹੈ ਵੀਰੇ, ਖੋਲੋ ਮਾੜਾ ਖੋਲੋ। ਵੇਖੋ ਵੀਰੇ, ਉਹ ਗੁਲਾਬੀ ਥਣ ਆ ਗਿਆ। ਬਾਕੀ ਲੇਵਾ ਲੂਵਾ ਚੈੱਕ ਕਰ ਲਓ, ਨਾੜਾ ਨੂਣਾ ਚੈੱਕ ਕਰ ਲਓ ਲੇਵੇ ਤੇ, ਚੰਗੇ ਰਿਕਾਰਡ ਵਾਲੀ ਆ। ਬੱਚਾ ਕੀ ਪਾਇਆ ਵੀਰ ਜੀ ਇਹਨੇ?
ਬੱਸਾ ਜੀ।
ਇਹ ਬੱਚਾ ਆ ਗਿਆ।
ਹਾਂਜੀ,
ਠੀਕ ਹੈ। ਵੇਖੋ ਵੀਰੋ, ਲੇਵਾ ਲੂਵਾ ਚੈੱਕ ਕਰ ਲਓ, ਐ ਪੰਡਾਂ ਹੀ ਪਾਈਆਂ ਵੀਰਿਓ, ਗੁਲਾਬੀ ਥਣ ਆ ਗਿਆ। ਚੰਗੀ ਵੈੜ ਆ ਵੀਰਿਓ, ਵੱਡੇ ਪੱਲੇ ਚ ਆ, ਲੰਮੀ ਬੇਲ ਆ, ਰਾਜੀ ਰੂਜੀ ਆ, ਚੰਗੀ ਵੈੜ ਆ ਗਈ ਵੀਰਿਓ।
ਇਹ ਵੀਰ ਜੀ ਬਹਿਣਾ ਔਖਾ ਜੇ, ਘੱਟ ਤੋਂ ਘੱਟ ਹੀ ਪੰਜ ਤੋਂ ਪੰਜ ਸਾਢੇ ਪੰਜ ਕਿਲੋ ਬੱਚੇ ਨੂੰ ਪਿਆ ਕੇ ਚੋਈ ਜੇ,
ਅੱਛਾ, ਪੰਜ ਸਾਢੇ ਪੰਜ ਕਿਲੋ ਚਵਾਈ ਕਰਤੀ ਹੈ ਜੀ ਤੁਸੀਂ।
ਚਵਾਈ ਕੀਤੀ। ਹਾਂਜੀ,
ਠੀਕ ਹੈ ਵੀਰੇ। ਵੇਖੋ ਵੀਰੇ, ਤਾਜੀ ਸੂਈ ਆ ਹਜੇ, ਲੇਵਾ ਲੂਵਾ ਬਹੁਤ ਸ਼ਾਨਦਾਰ ਆ। ਬਾਕੀ ਵੀਰ ਨੇ ਚੋ ਵੀ ਲਈ ਆ ਤੇ ਬਾਕੀ ਠੰਡੀ ਸੀਲ ਆ ਵੀਰਿਓ, ਬਿਨਾਂ ਵੰਗੇ ਤੋਂ ਆ।
ਬਿਨਾਂ ਵੰਗੇ ਤੋਂ ਜੀ, ਬਿਨਾਂ ਵੰਗੇ ਤੋਂ, ਜਿੱਦਾਂ ਮਰਜ਼ੀ ਆ ਗੁਲਾਬੀ ਥਣ ਵੇਖਾਂ, ਜਿੱਦਾਂ ਮਰਜ਼ੀ ਥੱਲੇ ਬੈਠੇ, ਐਂ ਦੀ ਬਹਿ ਜਾਓ, ਅੱਗੇ ਆਉਂਦੀ ਬਹਿ ਜਾਓ, ਪਿੱਛੇ ਆਉਂਦੀ, ਜਿੱਧਰੋਂ ਦੀ ਮਰਜ਼ੀ ਬਹਿ ਜਾਓ।
ਠੀਕ ਹੈ ਜੀ। ਕਿਆ ਬਾਤ ਹੈ ਜੀ। ਵੇਖੋ ਵੀਰੋ, ਚੰਗੀ ਵੀਰਿਓ ਟੋਪ ਕਲਾਸ ਵੈੜ ਆ, ਵੱਡੇ ਕੱਦ ਕਾਠ ਵਾਲੀ ਆ, ਵਜਨ ਵਾਲੀ ਆ, ਲੰਮੀ ਬੇਲ ਵਾਲੀ ਆ, ਚੰਗੇ ਰਿਕਾਰਡ ਵਾਲੀ ਆ ਜੀ। ਬਾਕੀ ਰੇਟ ਦੀ ਗੱਲ ਵੀ ਵੀਰ ਕੋਲ ਕਰਦੇ ਆ।
ਦੁੱਧ ਦਾ ਤੇ ਚਲੋ ਵੀਰ ਜੀ ਬਾਕੀ ਪਾਏ ਦਾ, ਬਾਕੀ ਉਹ ਆਂਦੇ ਪਹਿਲਾਂ ਵੀ ਵੀਹ ਕਿਲੋ ਦੁੱਧ ਚੋਇਆ।
ਅੱਛਾ, ਪਹਿਲਨ।
ਹਾਂ, ਐ ਕੀ ਆਂਦੇ ਸਾਡੀ ਵੈੜ ਬਹੁਤਾ ਨਹੀਂ, ਘਰ ਵਾਲਿਆਂ ਦੇ ਬਾਈ ਤੇਈ ਕਿਲੋ ਜਿੰਨੇ ਸਾਂਭੀ ਚਾਹੀਦਾ ਵਾ। ਤੇ ਪਰ ਗਰਮੀ ਗੁਰਮੀ ਆ ਤੇ ਮੈਂ ਤੇ ਵੀਹ ਕਿਲੋ ਆਨਾ, ਤੇ ਵੀਹ ਕਿਲੋ ਵੀ ਦੁੱਧ ਦੇ ਦੇ ਬੜਾ ਹੁੰਦਾ ਡੰਗਰ ਦਾ, ਵੀਹ ਕਿਲੋ ਦੁੱਧ ਬੜਾ ਵੱਡੀ ਆ, ਬਾਕੀ ਕਹਿੰਦਾ ਨਹੀਂ ਕੋਈ।
ਬਿਲਕੁਲ ਵੀਰੇ, ਠੀਕ ਹੈ ਵੀਰੇ, ਬਿਲਕੁਲ ਬਿਲਕੁਲ ਵੀਰੇ। ਬਾਕੀ ਵੱਡੀ ਵੈੜ ਆ ਵੀਰੇ, ਇਹਨੂੰ ਵੀਹ ਕਿਲੋ ਕੀ ਕਹਿੰਦਾ। ਬਾਕੀ ਚਲੋ ਦੁੱਧ ਕਿਸੇ ਦੀ ਸੇਵਾ ਦਾ ਹਨਾ ਜੀ, ਗਰਮੀ ਦੀ ਨਹੀਂ ਕੋਈ ਇਹਨਾਂ ਨੂੰ ਹਨਾ ਜੀ।
ਹਾਂਜੀ, ਸੇਵਾ ਬਾਕੀ ਇਹਨੂੰ ਗਰਮੀ ਗੁਰਮੀ ਦੀ ਨੀ ਕੋਈ ਪਰਵਾਹ, ਗਰਮੀ ਗੁਰਮੀ ਦੀ ਨਹੀਂ। ਹਾਂਜੀ ਕੋਈ
ਬਿਲਕੁਲ। ਵੇਖੋ ਵੀਰੇ, ਕੋਈ ਐਡੀ ਲੱਪੇ ਲੁੱਪੇ ਚ ਵੀ ਨਹੀਂ ਆਈ ਸੂਗੀ ਹਨਾ ਵੀਰੇ, ਪੂਰੀ ਐ ਵੱਡੀ ਵੈੜ ਆ ਗਈ ਆ।
ਹਾਂਜੀ, ਪੂਰੀ ਕਾਇਮ ਆ ਕੇ ਵਜਣ ਵਾਲੀ ਵੱਡੀ ਵੈਸੇ। ਹਾਂਜੀ,
ਤੇ ਵੀਰੇ ਰੇਟ ਦੀ ਗੱਲ ਕਰੀਏ, ਕਿੰਨੇ ਦੀ ਦੇ ਦੇਣੀ ਹੈ?
ਵੀ ਰੇਟ ਤੇ ਭਾਵੇਂ ਆ ਜੀ ਸੱਤਰ ਪਝੱਤਰ ਕਰ ਲਈਏ ਤਾਂ ਵੀ ਵਿਕਣੀ ਆ।
ਬਿਲਕੁਲ ਬਿਲਕੁਲ।
ਤੇ ਵੀਰ ਜੀ ਪੈਂਹਠ ਹਜ਼ਾਰ ਦੀ ਦੇ ਦਾਂਗੇ।
ਪੈਂਹਠ ਹਜ਼ਾਰ ਦੀ?
ਹਾਂਜੀ, ਬਾਕੀ ਤੁਸੀਂ ਦੱਸ ਦਿਓ।
ਠੀਕ ਹੈ ਵੀਰੇ, ਚਲੋ ਕਰ ਦਿਓ, ਆਪ ਹੀ ਕਰ ਦਿਓ ਮਾਨਤਾਨ, ਕੋਈ ਨਾ ਕਰ ਦਿਓ।
ਇਹ ਵੀਰ ਜੀ ਸੱਠ ਦੀ ਦੇ ਦਈਏ।
ਸੱਠ ਦੀ?
ਹਾਂਜੀ, ਸੱਠ ਦੀ ਦੇ ਦਈਏ।
ਠੀਕ ਹੈ ਵੀਰੇ,
ਬਾਕੀ ਦੱਸ ਦਿਓ ਤੁਸੀਂ ਜੇ ਹੈ ਕਸਰ ਤੇ।
ਕਸਰ ਕੋਈ ਨਾ ਤੁਸੀਂ ਕੱਢੋ, ਕਰੋ ਕੋਈ ਨਾ ਕੱਢੋ, ਕੋਈ ਗੱਲ ਨਹੀਂ, ਜਾਣ ਦਿਓ ਹਨਾ।
ਤੇ ਕੱਢ ਦਈਏ, ਤੁਹਾਨੂੰ ਲੱਗਦਾ। ਇਹ ਵੀਰ ਜੀ ਹਾਂ ਨਾ ਹੀ ਜਿਹੜੀ ਆ ਨਾ ਛਪੰਜਾ ਹਜ਼ਾਰ ਦੀ ਦੇ ਦਾਂਗੇ, ਸੌ ਰੁਪਇਆ ਛੋੜ ਹੀ ਹੋਣੀ ਜੀ ਛਪੰਜਾ ਹਜ਼ਾਰ ਦੀ।
ਹਾਂਜੀ, ਇਹ ਛੋਟ ਯੂ ਵਿੱਚੋਂ। ਕਿਆ ਬਾਤ ਹੈ ਜੀ।
ਕੋਈ ਤੁਸੀਂ ਦੱਸ ਦਿਓਗੇ ਹੈ ਪੈਂਹਠ ਦਾ ਸੱਤਰ ਦਾ ਵੀ ਹੱਕ ਰੱਖਦੀ ਆ, ਰੱਖਦੀ ਆ, ਪਰ ਛਪੰਜਾ ਹਜ਼ਾਰ ਦੀ ਹਾਂ ਨਾ ਦੇ
ਨਹੀਂ ਠੀਕ ਹੈ ਵੀਰੇ, ਰੇ ਠੀਕ ਹੈ, ਰੇਟ ਠੀਕ ਹੈ। ਬਿਲਕੁਲ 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 ਬਿਲਕੁਲ। ਕਿਆ ਬਾਤ ਹੈ ਜੀ। ਵੀਰੇ ਇੱਕ ਵਾਰੀ ਤੋਰਾ ਇਹਦਾ ਫਿਰ ਵਿਖਾ ਦਈਏ। ਵੇਖੋ ਵੀਰੇ, ਛਪੰਜਾ ਹਜ਼ਾਰ ਦੀ ਵੀਰ ਕਹਿੰਦਾ ਵੈਟ ਦੇ ਦਾਂਗੇ, ਵੱਡੇ ਪੱਲੇ 'ਚ ਆ ਗਈ ਆ। ਲੇਵਾ ਲੂਵਾ ਇਹਦਾ ਚੈੱਕ ਕਰ ਲਓ, ਚੰਗੀ ਧੜੱਲੇਦਾਰ ਆ, ਰੇਟ ਜਮਾਂ ਜਾਇਜ਼ ਆ, ਵੱਡੀ ਵੈੜ ਆ, ਲੰਮੀ ਬੇਲ ਆ, ਥੱਬੇ ਹੀ ਲਾਏ ਵੀਰੇ ਲੇਵਾ ਵਾਲੇ, ਤੇ ਰੇਟ ਵੀਰ ਦਾ ਕਮਾਲ ਹੀ ਆ ਜੀ। ਲੈ ਵੀਰੇ ਲੈ, ਛਪੰਜਾ ਜੇ, ਛਪੰਜਾ ਜੇ ਵੀਰ ਜੀ, ਕੋਈ ਵੀਰ ਦੂਰੋਂ ਚਲੋ ਚੱਲ ਕੇ ਆਜੂ ਹਨਾ।
ਵੀਰੇ। ਆਹ ਕਰ ਕਰਦਾ ਕਰਦਾ ਮਾਨਤਾ ਕਰ,
ਹਾਂ ਬਾਕੀ ਵੀਰੇ ਫੋਨ ਜ਼ਰੂਰ ਲਾ ਲਿਓ, ਮਾਂ ਤੁਹਾਨੂੰ ਹੋ ਜੂ। ਬਾਕੀ ਚਵਾ ਚੂ ਕਿਵੇਂ ਦਾ ਨਿਕਲਿਆ ਵੀਰੇ?
ਬਹੁਤ ਜ਼ਿਆਦਾ ਵਧੀਆ। ਥਾਣੀ ਦੱਸਦਾ ਜੇ ਇਹਦੇ ਥਾਣੀ ਦੱਸਦਾ ਚਵਾਈ ਵੱਲੋਂ ਬਹੁਤ ਜ਼ਿਆਦਾ ਵਧੀਆ, ਚੰਗੀ ਮੋਟਰ ਲੱਗੀ ਆ।
ਅੱਛਾ ਜੀ, ਠੀਕ ਹੈ ਵੀਰੇ, ਠੀਕ ਹੈ।
ਥੱਲੇ ਧਾਰਾ ਕੀ ਮਾਰਦੇ ਨਹੀਂ ਤੇ ਮਾਰ ਕੇ ਵਿਖਾ ਲਈ ਦੇਣੀਆਂ ਸੀ, ਪਰ ਹਾਂ ਸੀਲ ਸਲਾ ਕੇ ਬਹੁਤ ਜ਼ਿਆਦਾ।
ਅੱਛਾ ਠੰਡੀ ਸੀਲ ਆ। ਠੀਕ ਹੈ ਵੀਰੇ, ਚਲੋ ਕਿਸੇ ਵੀਰ ਨੇ ਚਵਾਉਣੀ ਹੋਊਗੀ ਹਨਾ, ਆ ਕੇ ਚੋਵੇ ਜਾਂ ਵੀਡੀਓ ਕਾਲ ਤੇ ਚਵਾ ਸਕਦਾ ਹਨਾ ਜੀ।
ਹਾਂਜੀ, ਚੋਵੇ ਆਪ, ਹਾਂਜੀ ਤਸੱਲੀ ਕਰ ਲੈ। ਹਾਂਜੀ,
ਠੀਕ ਹੈ ਵੀਰੇ। ਆ ਦੂਜੇ ਨੰਬਰ ਤੇ ਆ ਗਈ ਵੈੜ,
ਇੱਕੋ ਵੀਰ ਜੀ ਇਹ ਪਰਸੋਂ ਦੀ ਸੂਈ ਜੇ, ਮਗਰੇ ਦੇ ਵੱਸੀ ਆ ਗਈ ਜੇ।
ਆ ਵੱਛੀ ਆ ਗਈ ਮਗਰ,
ਹਾਂ, ਇੱਕੋ ਬੌਲਾ ਜੀ ਦਸ ਕੁ ਕਿਲੋ, ਥੋੜਾ ਕਲਿੱਸਾ ਪੰਨ ਰੱਖਦੀ ਆ, ਉਹਦਾ ਸੀਲ ਸਾਲ ਬੜੀ ਹੈ ਵੀ, ਸੀਲ ਸਲਾਗ ਪੂਰੀ ਆ, ਐ ਜਿੱਦਾਂ ਮਰਜ਼ੀ ਦੇ ਥੱਲੇ।
ਇਹ ਸੀਸ ਲੱਗਾ।
ਹਾਂ, ਪਸਾਹ ਕਰ ਲੱਤ, ਹਾਂ ਹੱਥ ਦੀ ਚਵਾਈ ਵਾਲਾ ਥਾਂ, ਜਿੱਦਾਂ ਮਰਜ਼ੀ ਥੱਲੇ।
ਕਿਆ ਬਾਤ ਹੈ ਜੀ। ਬਿਲਕੁਲ ਵੀਰੇ, ਬਹੁਤ ਵਧੀਆ ਥਣ ਲੱਗਿਆ ਹਨਾ।
ਹਾਂਜੀ, ਥਣ ਥੁਣ ਐ ਬਹੁਤ ਟੋਪ, ਜਿੱਦਾਂ ਮਰਜ਼ੀ ਥੱਲੇ ਬੈਠੇ ਰਹੋ।
ਵੇਖੋ ਵੀਰੇ, ਚੰਗਾ ਚਵਾਈ ਵਾਲਾ ਥਣ ਆ ਗਿਆ, ਮਗਰ ਵੱਛੀ ਆ ਗਈ ਆ।
ਹਾਂ, ਮਗਰ ਵੱਸੀ ਆ ਗਈ ਜੀ। ਤੇ ਇੱਕੋ ਦਸ ਕੁ ਕਿਲੋ ਬੌਲਾ, ਬਹੁਤਾ ਤੇ ਅਸੀਂ ਕੀ ਆਖਣਾ, ਝੂਠ ਬੋਲੀ ਜਾਈਏ। ਇਹ ਤੇਰਾਂ ਚੌਦਾਂ ਕਿਲੋ ਦੁੱਧ ਆਰਾਮ ਨਾਲ ਭਰੀ ਜਾਊਗੀ, ਤੇ ਤੇਰਾਂ ਚੌਦਾਂ ਕਿਲੋ ਦੁੱਧ ਭਰੀ ਜਾਊ।
ਇਹ ਤੇਰਾਂ ਚੌਦਾਂ ਕਿਲੋ ਕੱਢ ਦੋ। ਬਿਲਕੁਲ ਵੀਰੇ ਬਿਲਕੁਲ। ਵੇਖੋ ਵੀਰਿਓ, ਇਹ ਵੀ ਚੰਗੀ ਵੈੜ ਆ, ਐ ਫੇਸ ਕੁਆਲਿਟੀ ਵੀ ਇਹਦੀ ਘੈਂਟ ਹੀ, ਲੇਵਾ ਲੂਵਾ ਚੈੱਕ ਕਰ ਲਓ। ਬਾਕੀ ਪ੍ਰਿੰਟ ਪ੍ਰਿੰਟ ਚੈੱਕ ਕਰੋ, ਬਹੁਤ ਘੈਂਟ ਆ ਰੰਗ ਰੁੰਗ, ਬਹੁਤ ਵਧੀਆ ਰੰਗ ਦੀ ਆ ਗਈ ਵੀਰੇ। ਬਾਕੀ ਫੇਸ ਕੁਆਲਿਟੀ ਚੈੱਕ ਕਰ ਲਓ ਇੱਕ ਵਾਰ ਤੋਂ। ਚੰਗੀ ਵੈੜ ਆ ਜੀ, ਚੰਗੀ ਸ਼ਕੀਨ ਵੈੜ ਆ। ਥੋੜਾ ਜਿਹਾ ਵੀਰੇ ਰੁੱਖਾ ਪਾਨਾ ਹੈਗਾ ਵਾ, ਬਾਕੀ ਇਹ ਵੀ ਰੁੱਖਾ ਪਾਨਾ, ਪਰ ਲੇਵਾ ਲੂਵਾ ਚੰਗਾ ਘੈਂਟ ਆ। ਮਗਰ ਬੱਚਾ ਵੀ ਵੱਛੀ ਆ ਗਈ ਆ। ਹੁਣ ਕਿੰਨਾ ਕੁ ਵੀਰੇ ਦੁੱਧ ਦੇ ਥੱਲੇ?
ਹੁਣ ਵੀਰ ਜੀ ਬੌਲਾ ਦਸ ਕੁ ਕਿਲੋ ਜੀ।
ਇਹ ਬੋਲਾ ਹੋਊ ਦਸ ਕਿਲੋ ਜੀ।
ਹਾਂ, ਦਸ ਕਿਲੋ ਬੌਲਾ ਜੀ।
ਠੀਕ ਹੈ ਵੀਰੇ। ਬੱਚਾ ਵੀ ਚੰਗਾ ਪਾਇਆ ਇਹਨੇ ਹਨਾ ਜੀ।
ਹਾਂਜੀ, ਬਹੁਤ ਸੋਹਣੀ ਵੱਸੀ ਦਿੱਤੀ ਜੀ।
ਬਿਲਕੁਲ ਵੀਰੇ ਬਿਲਕੁਲ।
ਹਾਂਜੀ, ਚਾ ਚੂ ਇੱਕ ਨੰਬਰ ਦਾ ਜੀ, ਕੋਈ ਪੂਰ ਸੱਟਾ ਨਹੀਂ ਜੀ।
ਇਹਦਾ ਚਵਾ ਚੂਆ ਇੱਕ ਨੰਬਰ। ਬਿਲਕੁਲ ਬਿਲਕੁਲ ਵੀਰੇ, ਨਾੜਾ ਨੂੜਾ ਐ ਚੰਗੀਆਂ ਘੈਂਟ ਆ ਵੈੜ ਨੂੰ।
ਹਾਂਜੀ ਹਾਂਜੀ,
ਵੀਰੇ ਇਹਦਾ ਮੁੱਲ ਕੀ ਕਰ ਲੈਣਾ?
ਮੁੱਲ ਵੀਰ ਜੀ ਇਹਦਾ ਭਾਵੇਂ ਚਾਲੀ ਕਰ ਲਈਏ, ਬਤਾਲੀ ਕਰ ਲਈਏ, ਇਹ ਵੀਰ ਜੀ ਹਾਂ ਨਾ ਪੈਂਤੀ ਹਜ਼ਾਰ ਦੀ ਦੇ ਦਾਂਗੇ।
ਹਾਂਜੀ, ਕਿਆ ਬਾਤ ਹੈ ਜੀ, ਪੈਂਤੀ ਹਜ਼ਾਰ ਦੀ।
ਹਾਂਜੀ ਹਾਂਜੀ, ਪੈਂਤੀ ਹਜ਼ਾਰ ਦੀ ਦੇ ਦਾਂਗੇ।
ਚਲੋ ਕੋਈ ਵੀਰ ਦੂਰੋਂ ਚੱਲ ਕੇ ਆਊ, ਮਾਨ ਤਨ ਹੋ ਜੂ, ਉਹ 'ਚ ਵੀ ਹੋ ਜੂ।
ਕਰ ਦਾਂਗੇ, ਕਰ ਦਾਂਗੇ ਵਿੱਚ ਕਰ ਦਾਂਗੇ, ਮਾਨ ਤਾਨ ਕਰ ਦਾਂਗੇ।
ਕਿਆ ਬਾਤ ਹੈ। ਵੇਖ ਲਓ ਵੀਰੋ, ਰੇਟ ਚੈੱਕ ਕਰ ਲਓ, ਰੇਟ ਵੀ ਤੇ ਜਮਾਂ ਹੀ ਜਾਇਜ਼ ਆ। ਚੰਗੀਆਂ ਵੈੜਾਂ ਵੀਰਿਓ, ਲੇਵੇ ਲੂਵੇ ਵਾਲੀਆਂ ਨੇ।
ਤਾਜ਼ੀਆਂ ਸੂਈਆਂ ਨੇ, ਰੇਟ ਵੀਰ ਦੇ ਜਾਇਜ਼ ਆ। ਬਾਕੀ ਸਾਰੇ ਵੀਰਾਂ ਨੂੰ ਬੇਨਤੀ ਵੀਰੇ, ਫੋਨ ਜ਼ਰੂਰ ਲਾ ਲਿਓ। ਬਾਕੀ ਵੀਰ ਨੇ ਅੱਗੇ ਵੀ ਦੱਸਿਆ ਵੀਰੇ, ਤੁਸੀਂ ਆਖਦੇ ਆਪਣੇ ਕੋਲ ਵਪਾਰੀ ਵੀਰ ਹੀ ਖੜਦੇ ਹਨਾ ਪਸ਼ੂ
ਖੜਦੇ, ਹਾਂਜੀ, ਵਪਾਰੀ ਵੀਰ ਖੜਦੇ। ਇਹ ਜ਼ਿਆਦਾ ਨਹੀਂ ਕਿ ਆਪਣਾ ਬੜਾ ਵੱਡਾ ਕੰਮ ਆ, ਦੋ ਤਿੰਨ ਲਿਆਉਣੀਆਂ ਫਿਰ ਤੁਰ ਕੇ ਘਰਾਂ ਘਰਾਂ ਚੋਂ, ਤੇ ਭਾਅ ਜੇ ਚ ਮਿਲੀ ਜਿਹੜੀ।
ਘਰਾਂ ਚ ਲਿਆਉਣੇ ਆ।
ਇਹ ਨਹੀਂ ਕਿ ਜਾਂ ਅੱਗ ਹੀ ਫੱਕੀ ਲਿਆਉਣੀ, ਬੜੀ ਕਾਲੀ ਆ ਗਦ ਲਈ ਆਈਏ ਨਾ, ਕੋਈ ਸੌ ਭਾਅ ਜੇ ਚ ਮਿਲਿਆ ਡੰਗਰ ਉਹ ਲਿਆ ਕੇ ਵੇਚਣਾ, ਤੇ ਵੀ ਖੜਦੇ ਮੇਰੇ ਕੋਲ ਜ਼ਿਆਦਾ ਵੇਚਣ ਵਾਲੇ ਵੀਰ ਆ, ਵੇਚਣ ਵਾਲੇ।
ਕਿਆ ਬਾਤ ਹੈ। ਬਿਲਕੁਲ ਬਿਲਕੁਲ ਵੀਰੇ, ਬਿਲਕੁਲ। ਠੀਕ ਹੈ ਵੀਰੇ, ਠੀਕ ਹੈ, ਵਧੀਆ ਗੱਲ ਆ, ਰੇਟ ਤੁਹਾਡਾ ਜਾਇਜ਼ ਆ।
ਹਾਂ
ਬਾਕੀ ਪੈਂਤੀ ਚ ਵੀ ਕੋਈ ਨਾ ਕੋਈ ਵੀਰੇ ਫੋਨ ਲਾ ਲਿਓ, ਮਾਨਤਨ ਹੋ ਜਾਣਗੇ ਹਨਾ ਵੀਰੇ।
ਹਾਂਜੀ,
ਠੀਕ ਹੈ ਵੀਰੇ, ਆਹ ਤੀਜੇ ਨੰਬਰ ਤੇ ਆ ਗਈ।
ਆ ਇਹ ਵੀ ਇਦਾਂ ਹੀ ਹੈ।
ਕਿਆ ਬਾਤ ਹੈ ਜੀ।
ਹਾਂਜੀ, ਹੁਣ ਡਰਨਾ ਹੁਣ ਇਹਨੇ ਤੁਹਾਡੇ ਕੈਮਰੇ ਤੋਂ ਡਰਨਾ, ਕੈਮਰੇ ਦਾ ਸੀਲ ਇਹਨੇ ਕੋਈ ਰੱਸੀ ਰੁੱਸੀ ਨਹੀਂ ਲੈਣੀ, ਬਿਨਾਂ ਰੱਸੀ ਤੇ ਤਾਂ ਬੱਚਾ ਹੈ ਨਹੀਂ ਗੇ, ਬੱਚਾ ਹੈ ਨਹੀਂ ਗੇ ਇਹਦਾ।
ਆ ਥੋੜਾ ਡਰਦੀ ਨੇ, ਸੀਲ ਆ, ਸੀਲ ਆ, ਹਾਂ। ਆ ਬਿਨਾਂ ਰੱਸੀ ਤੋਂ ਇਹ ਬੱਚਾ ਨਹੀਂ ਤੋਕੜਾ।
ਤੇ ਦੁੱਧ ਇੱਕੋ ਹੋ ਜੇ ਸੱਤਾਂ ਦੇ ਲਾਗੇ ਬੰਨੇ, ਆਪਾਂ ਛੇ ਕਿਲੋ ਕਹਿ ਕੇ ਦੇਣਾ, ਕੋਈ ਦੋ ਡੰਗ ਚਾਰ ਡੰਗ ਚੋਕੇ ਖੜੇ ਛੇ ਕਿਲੋ।
ਠੀਕ ਹੈ ਵੀਰੇ, ਕਿਆ ਬਾਤ ਹੈ। ਠੀਕ ਹੈ ਵੀਰੇ, ਠੀਕ ਹੈ।
ਥਣ ਮੱਝਾਂ ਵਾਲਾ ਲੱਗਾ, ਕੋਈ ਭੂਰ ਸੱਟਾ ਨਹੀਂ, ਕੁਛ ਨਹੀਂ।
ਅੱਛਾ ਜੀ, ਚਵਾ ਇੱਕ ਨੰਬਰ।
ਚਵਾ ਇੱਕ ਨੰਬਰ ਦਾ, ਕਿ ਇਹ ਡੰਗਰ ਨੂੰ ਰੱਸੀ ਪਾਉਣ ਦੀ ਨਹੀਂ ਲੋੜ, ਤਿੰਨੇ ਡੰਗਰਾਂ ਪਹਾੜਾ ਰੱਸੀ ਕਿਸੇ ਨੂੰ ਨਹੀਂ ਪਾਉਣਾ, ਏਦਾਂ ਹੀ ਆ।
ਅੱਛਾ ਜੀ, ਠੀਕ ਹੈ ਵੀਰੇ।
ਥਣ ਥੁਣ ਲਾਗੋਂ ਵਿਖਾ ਦੋ ਵੇਖੋ।
ਵੇਖੋ ਵੀਰੇ, ਚੈੱਕ ਕਰ ਲਿਓ ਇੱਕ ਵਾਰੀ ਨਾੜਾਂ ਨੂੜਾਂ ਇਹਦੀਆਂ ਵੀ ਹਵਾਨੇ ਦੇ। ਕਿਆ ਬਾਤ ਹੈ ਜੀ। ਲੇਵਾ ਲੂਆ ਚੈੱਕ ਕਰ ਲਿਓ, ਥਣ ਥੁਣ ਦੀ ਕੁਆਲਿਟੀ ਕੀ ਕਹਿਣੇ ਆ।
ਹਾਂਜੀ
ਸ਼ਾਹੀ ਹਾਲ ਚਾ। ਬਾਕੀ ਵੀਰੇ ਫੈਨ ਫੂਨ ਦੀ ਵੀ ਚੰਗੀ ਮਾਲਕ ਹੋਏ ਆ।
ਹਾਂਜੀ ਹਾਂਜੀ, ਦੁੱਧ ਆ ਮੱਝਾਂ ਵਰਗਾ ਦੁੱਧ।
ਠੀਕ ਹੈ, ਖੋਲੋ ਵੀਰੇ, ਖੋਲੋ। ਵੇਖੋ ਵੀਰੇ, ਵੀਰ ਕਹਿੰਦਾ ਛੇ ਕਿਲੋ ਦੁੱਧ ਮੰਨ ਕੇ ਚੱਲਿਓ, ਸੱਤ ਕਿਲੋ ਆ, ਛੇ ਛੇ ਕਿਲੋ ਮੰਨਿਓ। ਲੇਵਾ ਲੂਆ ਚੈੱਕ ਕਰ ਲਿਓ। ਮੈਂ ਕਿਹਾ ਚੰਗੀ ਵੈੜਾ ਵੀਰੇ, ਚਮਕ ਚਮਕ ਵਾਲੀ ਆ। ਠੀਕ ਹੈ ਜੀ। ਹਾਂਜੀ ਵੀਰ ਜੀ, ਇਹਦਾ ਮੁੱਲ ਕੀ ਕਰ ਲੈਣਾ?
ਮੁੱਲ ਵੀਰ ਜੀ ਇਹਦਾ ਭਾਵੇਂ ਪੱਚੀ ਹਜ਼ਾਰ ਕਰ ਲਈਏ ਤੇ ਵੀਹ ਹਜ਼ਾਰ ਦੀ ਦੇ ਦਾਂਗੇ,
ਹਾਂਜੀ, ਉਹ ਚੋਂ ਮਾਨਤਨ ਕਰ ਦਿਓ।
ਦੋ ਹਜ਼ਾਰ ਕਰ ਦਾਂਗੇ।
ਕਿਹੜੀ ਛੋਟ ਹੀ ਹੋਊ ਵਿੱਚੋਂ ਬਸ ਵੀਰ ਜੀ, ਹਨਾ? ਰੇਟ ਤੁਹਾਡੇ ਜਾਇਜ਼ ਆ, ਛੋਟ ਵਾਲਾ ਕੰਮ ਹੀ।
ਚੰਗੀ ਤੇ ਸਾਰੀ ਸਾਫ ਸੁਥਰੀ ਆ, ਚੋਣ ਚਵਾ ਬੜੀ, ਥਣ ਥੁਣ ਬੜਾ ਵਾ। ਇਹ ਵੀਰ ਜੀ ਸੋਲਾਂ ਹਜ਼ਾਰ ਦੀ ਦੇ ਦਾਂਗੇ।
ਹਾਂਜੀ,
ਹਾਂ ਨਹੀਂ, ਸੋਲਾਂ ਹਜ਼ਾਰ ਦੀ ਦੇ ਦਾਂਗੇ।
ਠੀਕ ਹੈ ਵੀਰੇ, ਠੀਕ ਹੈ, ਠੀਕ ਆ, ਬਿਲਕੁਲ।
ਹਾਂਜੀ, ਇਹ ਤੁਸੀਂ ਵੀ ਸੋਚ ਲਓ ਗੜੀ ਤੋਂ ਗਾੜੀਆਂ ਰੱਬ ਦਾ ਨਾਂ ਹੀ ਆ,
ਨਹੀਂ ਜਾਇਜ਼ ਆ ਵੀਰ ਜੀ, ਜਾਇਜ਼ ਰੇਟ ਆ ਤੁਹਾਡੇ, ਜਾਇਜ਼ ਆ।
ਇਹ ਤੋਂ ਗਾੜੀ ਰੱਬ ਦਾ ਨਾਂ।
ਚੰਗਾ ਤਜਰਬਾ ਵੀਰੇ ਤੁਹਾਨੂੰ, ਚੰਗੇ ਪਸ਼ੂ ਆ, ਸਾਫ ਸੁਥਰੇ ਆ, ਰੇਟ ਤੁਹਾਡਾ ਵਧੀਆ ਵੀਰੇ।
ਹਾਂ
ਬਾਕੀ ਚਲੋ ਕਈ ਵੀਰਾਂ ਨੂੰ ਹਨਾ ਰੇਟ ਚੰਗੇ ਲੱਗਦੇ ਆ ਕਈਆਂ ਨੂੰ, ਉਹ ਚਲੋ ਕਿਹੜੇ ਵੀਰਾਂ ਨੂੰ ਪਸੰਦ ਨੇ ਉਸੇ ਵੇਲੇ ਫੋਨ ਲਾ ਲੈਣਾ ਉਹਨਾਂ ਹਨਾ।
ਹਾਂਜੀ ਹਾਂਜੀ, ਪਹਿਲੇ ਪਹਿਲੇ ਫੋਨ ਤੇ ਤੁਹਾਨੂੰ ਵੀ ਪਤਾ ਕਿ ਹੁਣ ਹਾਂ ਉਹ ਬਿਲਕੁਲ ਜਾਇਜ਼ ਆ, ਬਿਲਕੁਲ ਜਾਇਜ਼ ਆ।
ਵਿਕਣ ਵਾਲੀਆਂ ਪਿਆ। ਬਿਲਕੁਲ ਬਿਲਕੁਲ, ਪਹਿਲੇ ਪਹਿਲੇ ਫੋਨ ਵਾਲੀਆਂ ਵੀਰੇ, ਐ ਪਟਾਕੇ ਪੈਣਗੀਆਂ ਪੈਂਦੇ ਆ, ਵੇਖਿਓ ਵੀਡੀਓ ਪੈਂਦੇ ਆ ਹੀ।
ਹਾਂਜੀ,
ਜਾਇਜ਼ ਰੇਟ ਆ ਤੁਹਾਡੇ। ਚੰਗੀਆਂ ਵੀਰੇ ਵੈੜਾਂ ਬਹੁਤ ਸ਼ਾਨਦਾਰ ਨੇ, ਤਿੰਨੇ ਪਸ਼ੂ ਨੇ ਵੀਰ ਕੋਲੇ, ਰੇਟ ਵੀਰ ਦੇ ਜਾਇਜ਼ ਆ। ਬਾਕੀ ਵੀਰੇ ਥਣ ਥੁਣ ਬਹੁਤ ਵਧੀਆ ਲੱਗੇ ਨੇ, ਚਵਾਈ ਵਾਲੇ ਥਣ ਲੱਗੇ ਨੇ। ਆ ਵੀਰੇ ਵੱਡੀ ਵੈੜ ਆ, ਫੁੱਲ ਕੱਦ ਵਜਨ ਵਾਲੀ ਆ, ਚੰਗੀਆਂ ਵੈੜਾਂ ਤਿੰਨੇ।
ਬਾਕੀ ਸਾਰੇ ਵੀਰਾਂ ਨੂੰ ਇਹੋ ਬੇਨਤੀ ਹੁੰਦੀ ਹਰ ਵੀਡੀਓ 'ਚ ਵੀਰ ਜੀ, ਤੁਸੀਂ ਪਸ਼ੂ ਦੇ ਲਾਗੇ ਜ਼ਰੂਰ ਇੱਕ ਟਾਈਮ ਪਹੁੰਚਿਆ ਕਰੋ, ਚੁਆਈ ਕਰੋ, ਪਾਸ ਕਰੋ, ਉਹ ਵੀਰੇ ਤੁਹਾਡਾ ਆਪ ਦਾ ਫਰਜ਼ ਬਣਦਾ ਜੀ, ਹਨਾ ਵੀਰੇ?
ਹਾਂਜੀ ਹਾਂਜੀ।
ਠੀਕ ਹੈ ਜੀ। ਹਾਂਜੀ ਵੀਰਾ, ਨਾਂ ਦੱਸ ਦਿਓ ਆਪਣਾ।
ਨਾਂ ਗੁਰਜਿੰਦਰ ਸਿੰਘ ਜੇ ਤੇ ਨੰਬਰ ਜੇ ਪਚਾਨਵੇਂ ਨੌਂ ਅਠਾਈ ਪੰਦਰਾਂ ਛੇ ਪਝੱਤਰ।
ਹਾਂਜੀ। ਪਿੰਡ ਵੀਰੇ?
ਪਿੰਡ ਬੱਜੂਮਾਨ ਜੇ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ ਜੀ।
ਠੀਕ ਹੈ ਵੀਰੇ। ਬਾਕੀ ਸਾਰੇ ਵੀਰਾਂ ਨੂੰ ਬੇਨਤੀ ਹੈ ਵੀਰ ਜੀ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ, ਲਾਈਕ ਕਰੋ, ਜੋ ਨਵੀਂ ਤੋਂ ਨਵੀਂ ਵੀਡੀਓ ਲੈ ਕੇ ਤੁਹਾਨੂੰ ਵਿਖਾਲੀ ਜਾਵੇ ਜੀ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ।